ਸੋ ਗਾਇਸ, ਆਹ ਵੀਡੀਓ ਨੂੰ ਭਾਈ ਕੋਈ ਇਗਨੋਰ ਮਤ ਕਰਿਓ, ਕਿਉਂਕਿ ਅਸ ਨੂੰ ਦਰਸ਼ਨ ਕਰਾਉਣੇ ਆ Tahliana sahib ਦੇ। ਆਜੋ ਫਿਰ। ਆਹ ਦੇਖੋ ਜੀ, ਦੇਖ ਸਕਦੇ ਆਪਾਂ Tahliana sahib ਦੇ ਅੰਦਰ ਜਾ ਰਹੇ ਆ। ਆਜੋ ਫਿਰ ਚੱਲੀਏ, ਤੁਹਾਨੂੰ ਦਰਸ਼ਨ ਕਰਾਉਣੇ ਆ। ਦੇਖ ਸਕਦੇ ਹੋ ਤੁਸੀਂ, ਆ ਤੁਸੀਂ ਦੇਖ ਸਕਦੇ ਹੋ, ਇਤਿਹਾਸ ਪੜ੍ਹ ਸਕਦੇ ਹੋ ਤੁਸੀਂ। ਆਹ ਦੇਖੋ, ਆਜੋ ਫਿਰ ਤੁਹਾਨੂੰ ਅੰਦਰ ਦਰਸ਼ਨ ਕਰਾਉਣੇ ਆ, ਆਜੋ।
ਰੱਬਾ, ਕਿਹੜਾ ਹੀ ਬੰਦਾ ਮੇਰੀ ਵੀਡੀਓ ਦੇਖਦਾ ਵਾ, ਉਹ ਬੰਦੇ ਸਾਰੇ ਦੁੱਖ ਸ- ਦੁੱਖ ਸਾਰੇ ਦੂਰ ਹੋ ਜਾਣ, ਉਹਦਾ ਕਿ ਖੜ੍ਹਿਆ ਹੋਇਆ ਕੰਮ ਉਹਦਾ ਚੱਲ ਪਵੇ। ਆਜੋ ਬਾਈ, ਤੁਹਾਨੂੰ ਦਰਸ਼ਨ ਕਰਾਉਣੇ ਆ ਟਾਹਲੀ ਸਾਹਿਬ ਦੇ, ਆਜੋ।
ਉਹ ਦੇਖੋ, ਦੇਖ ਸਕਦੇ ਹੋ, ਉਹ ਹੈ Tahliana sahib. ਆਹ ਤੁਸੀਂ ਪੜ੍ਹ ਸਕਦੇ ਹੋ ਜੀ ਆਹ ਟਾਹਲੀ ਸਾਹਿਬ ਦਾ ਇਤਿਹਾਸ।
ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਕਿੱਲੇ ਗੱਡੇ ਹੋਏ ਨੇਗੇ। ਇਹ ਕਿੱਲੇ ਤਾਂ ਗੱਡੇ ਹੋਏ ਨੇਗੇ ਕਿਉਂਕਿ ਪਸ਼ੂ ਕੋਈ ਰਹਿੰਦਾ ਨਹੀਂ ਹੈਗਾ ਵਾ। ਇੱਥੋਂ ਅੱਧੇ ਘਰੇ ਤੱਕ ਕਿੱਲਾ ਗੱਡ ਦਿੰਦਾ ਵਾ ਅਤੇ ਕਦੋਂ ਪਸ਼ੂ ਰਹਿ ਪੈਂਦਾ ਵਾ, ਉਰੇ ਆ ਕੇ ਦੋ ਉਰੇ ਚੜ੍ਹਾਉਣੇ ਪੈਂਦੇ ਨੇ ਕਿੱਲੇ। ਇਹ ਤਾਂ ਉਰੇ ਕਿੱਲੇ ਗੱਡੇ ਜਾਂਦੇ ਨੇਗੇ। ਮੈਂ ਤੁਹਾਨੂੰ ਗਾਂ ਦਰਸ਼ਨ ਕਰਾਉਣੇ ਆ, ਆ ਜਾਓ ਫਿਰ।
ਕੋਈ ਇਤਿਹਾਸ।
ਇਹ ਕਹਿੰਦੇ ਜੀ ਐਂ ਕਰਕੇ ਵੀ ਅਸੀਂ ਇਹਨਾਂ ਦੇ ਚਰਨੀ ਕਿਵੇਂ ਪਈਏ? ਕਹਿੰਦੇ ਖਾਲੀ ਹੱਥ ਨਹੀਂ, ਜੋ ਮਰਜ਼ੀ ਕਹਿੰਦਾ ਭੇਟਾ ਕਰ ਦਿਓ। ਮੋਹਰਾਂ ਉਹਨਾਂ ਨੇ ਚੱਕੀਆਂ, ਜਿਹੜਾ ਰਾਜੇ ਸੀ, ਮੋਹਰਾਂ ਉਹਨਾਂ ਨੇ ਚੱਕੀਆਂ, ਜਿਹੜਾ ਰਾਜੇ ਸੀ ਉਹਨਾਂ ਨੇ ਆਪ ਉਸ ਸ਼ਹਿਰ ਦਾ, ਉਹਨੇ ਜੀ ਥਾਲ ਮੋਹਰਾਂ ਦਾ ਭਰਿਆ। ਬਾਕੀ ਰਾਜਿਆਂ ਨੇ ਦੂਜਿਆਂ ਨੇ ਜਾ ਕੇ ਤੇ ਸਾਰੇ ਲੰਬੇ ਪੈ ਗਏ ਜੀ ਦਸਵੇਂ ਪਾਤਸ਼ਾਹ ਦੇ ਚਰਨ। ਤੇ ਹੁਣ ਜਦੋਂ ਗੁਰੂ ਸਾਹਿਬ ਨੇ ਦਸਵੇਂ ਪਾਤਸ਼ਾਹ ਨੇ ਬੂਟਾ ਗੁਰੂ ਨਾਨਕ ਦੇਵ ਜੀ ਨੇ ਲਾਇਆ ਸੀਗਾ, ਫਲ ਆਪਾਂ ਨੂੰ ਆ ਕੇ ਦਿੱਤਾ ਦਸਵੇਂ ਪਾਤਸ਼ਾਹ ਨੇ ਦਸਵੇਂ ਜਾਮੇ ਦੇ ਵਿੱਚ। ਠੀਕ ਹੈ ਜੀ, ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਦੇਖ ਸਕਦੇ ਹਾਂ ਗੁਰੂ ਕਾ ਬਾਗ, ਇੱਥੇ ਵੀ ਦਰਸ਼ਨ ਕਰਾਉਣੇ ਆ।
ਇਹ ਉਹਨਾਂ ਦੀ ਫੋਟੋ ਆ ਸਿੱਖ ਕੌਮ ਦੀ, ਜਿਨ੍ਹਾਂ ਨੂੰ ਰਿਹਾਈ ਨਹੀਂ ਮਿਲੀ ਹੈਗੀ। ਐਸ ਵੀ ਐਲ ਗਾਣਾ ਸੁਣਿਆ ਹੋਣਾ ਤੁਸੀਂ। ਇਹ ਉਹ ਸਿੱਖ ਕੌਮ ਨੇਗੇ, ਦੇਖ ਸਕਦੇ ਹੋ। ਇਤਿਹਾਸ ਵੀ ਥੱਲੇ ਪੜ੍ਹ ਸਕਦੇ ਹੋ। ਬਾਈ ਦੇਖ ਸਕਦੇ ਹੋ ਗੰਗਾ ਸਾਗਰ। ਪਰ ਬਾਈ ਅਸਲੀ ਤਾਂ ਬਈ ਇਹ ਗੰਗਾ ਸਾਗਰ ਪਾਕਿਸਤਾਨ 'ਚ ਆ। ਬਾਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜੋ ਕਿ Tahliana sahib ਦੇ ਵੱਧ ਤੋਂ ਵੱਧ ਬੰਦੇ ਦਰਸ਼ਨ ਕਰ ਸਕਣ।
ਆਹ ਦੇਖੋ, ਦੇਖ ਸਕਦੇ ਹੋ ਕਿੱਲੇ ਪਏ ਨੇ।
ਆਹ ਉਸ ਝੋਟੀ ਚੋਈ ਸੀਗੀ ਇੱਥੇ ਤੇ ਗੰਗਾ ਸਾਗਰ ਵਿੱਚ ਛੇਦ ਹੋਣ ਦੇ ਕਰਕੇ ਵੀ ਦੁੱਧ ਬਾਹਰ ਨਹੀਂ ਨਿਕਲਿਆ ਸੀਗਾ। ਕਰੋ ਦਰਸ਼ਨ ਜੀ।
ਬਾਈ ਤੁਹਾਨੂੰ ਅੱਜ ਦੀ ਵੀਡੀਓ ਵੀਡੀਓ ਲੱਗਿਆ, ਵੀਡੀਓ ਕੋ ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਤੇ ਕਮੈਂਟ ਕਰ ਦਿਆ ਕਰੋ ਯਾਰ। ਬਸ ਤੁਹਾਡੀ ਸਪੋਰਟ ਚਾਹੀਦੀ ਆ ਬਾਈ। ਚੰਗਾ ਫਿਰ ਅਗਲੀ ਵੀਡੀਓ ਤੇ ਮਿਲਦੇ, ਚੰਗਾ ਬਾਏ ਬਾਏ।